ਪਰਮਿਸ਼ਨ ਨਹੀਂ।
ਆਓ ਦਿਖਾ ਦਿਓ। ਇਹ ਉਹ ਗੱਡਣੇ ਵਾਲੀ ਵੀ ਆਈ ਦੀ ਹੈ ਮਸ਼ੀਨ। ਹਾਂ ਹਾਂ, ਨਹੀਂ ਗੱਡਣੇ ਵਾਲੀ ਵੀ ਆਈ ਵੀ ਆ।
ਬਰਨਾਲੇ ਤੇ ਪੋਲ ਮੰਗਾ ਲਏ, ਏਰੀਏ ਨੂੰ ਪਤਾ ਹੀ ਨਹੀਂ,
ਉਹ ਵੀ ਦਿਖਾ ਦਿਓ ਜਿਹਦੇ ਚੋਂ ਪਰਮਿਸ਼ਨ ਦਿਖਾ ਦਿਓ।
ਪਰਮੀਤ ਦਿਖਾਤੀ
ਏਰੀਏ ਨੂੰ ਪਤਾ ਹੀ ਨਹੀਂ। ਚਮਕੌਰ ਸਾਹਿਬ ਬਿਜਲੀ ਬੋਰਡ ਨੂੰ ਬਰਨਾਲੇ ਤੇ ਪੋਲ ਮੰਗਾ ਲਏ।
ਲਿਆਇਓ ਏਜੰਟ ਜੀ। ਨਹੀਂ ਨਹੀਂ, ਆ ਜਾਓ। ਇਹ ਹੁਣ ਇੱਥੇ ਹੁਣ ਬਿਜਲੀ ਮਹਿਕਮਾ ਵੀ ਝੂਠ ਬੋਲਦਾ, ਜਿਹੜਾ ਬਿਜਲੀ ਮਹਿਕਮਾ ਇਹ ਵੀ ਮੂਰਖ ਬਣਾ ਰਿਹਾ।
ਇਹ ਇਹ ਵੀ ਸਾਬਤ ਹੋ ਗਿਆ ਹੁਣ। ਹਾਂਜੀ,
ਆਓ ਜੀ,
ਜਿਹੜਾ ਬੰਦਾ ਇਹਨਾਂ ਤੋਂ ਜ਼ਮੀਨਾਂ, ਜਿਹੜਾ ਬੰਦਾ ਜ਼ਮੀਨਾਂ ਦਵਾਉਂਦਾ ਨਾ, ਉਹ ਬੰਦੇ
ਨਹੀਂ ਨਹੀਂ ਜੀ, ਲੱਖੀ ਵੀਰ, ਬਿਜਲੀ ਬੋਰਡ ਦਾ ਵੀ ਪੋਲ ਖੁੱਲ ਗਈ, ਬਿਜਲੀ ਬੋਰਡ ਦੀ ਪੋਲ ਖੁੱਲ ਗਈ।
ਆਹ ਦੇਖ ਲਓ ਜੀ,
ਆ ਗਈ ਉਹਨਾਂ ਦੀ ਮਸ਼ੀਨ, ਕਿਵੇਂ ਆ ਗਈ?
ਨਹੀਂ ਨਹੀਂ, ਮੈਂ ਤੁਹਾਨੂੰ ਹੋਰ ਦੱਸਦਾ, ਜਿਹੜੇ ਮੁੰਡੇ ਲਾਈਨਮੈਨ ਆਏ ਹੋਏ ਤੇ ਉਰੇ, ਉਹਨਾਂ ਨੇ ਦੋ ਨੇ ਇਹਨਾਂ ਨੂੰ ਰੋਕ ਕੇ ਵਿੱਚ ਕਿਹਾ ਵੀ ਮੋੜ ਲਾ।
ਹਾਂਜੀ, ਉਹ ਬਾਬਾ ਜੀ ਉਹ
ਹਾਂ, ਉਹਦੇ ਤੇ ਗਏ ਆ ਜਿਹੜੇ ਰੋਡੇ ਰੋਡੇ।
ਬਿਜਲੀ ਮਹਿਕਮੇ ਵਾਲੇ ਨੇ
ਉਰੇ ਆ ਕੇ ਸਫਾਈ, ਉਹ ਪੋਲ ਲਾਉਣ ਆਏ ਤੇ ਉਰੇ ਆ ਕੇ ਸਫਾਈ ਦੇ ਗਏ ਆਪਾਂ ਨੂੰ।
ਹਾਂ ਹਾਂ, ਸਾਡੇ ਸਾਹਮਣੇ ਆ ਵੀ ਹੁਣ ਨਹੀਂ ਮੁੜਨੀ ਹੈਗੀ ਇਹ।
ਉਹ ਪੋਲ ਲਾਉਣੇ ਆਏ ਤੇ
ਝੂਠ ਬੋਲ ਗਏ।
ਹਾਂ
ਝੂਠ ਬੋਲ ਗਏ।
ਇਹ ਮਹਿਕਮੇ ਨੇ ਦੇਖ ਲਓ ਜੀ, ਇਹ ਬੁਲਾਇਆ ਹੈ, ਇਹ ਸਰਕਾਰੀ ਮਹਿਕਮੇ ਦੇ ਨਾਲ ਆ, ਇਹ ਬਿਜਲੀ ਮਹਿਕਮਾ ਵੀ ਨਾਲ ਰਲਿਆ ਹੋਇਆ, ਪੈਸੇ ਖਾਦੇ ਹੋਏ ਨੇ ਸਾਰਿਆਂ ਨੇ, ਤੇ ਐਸਐਚਓ ਚਮਕੌਰ ਸਾਹਿਬ ਉਹ ਨਾਲ ਰਲਿਆ ਹੋਇਆ, ਉਹਨੂੰ ਐ ਮੈਂ ਡੰਡੇ ਨਾਲ ਭਜਾਊਂਗਾ ਲੋਕਾਂ ਨੂੰ।
ਪੁਲਿਸ ਪ੍ਰਸ਼ਾਸਨ ਆਇਆ ਜੀ, ਕੀ ਗੱਲ ਹੋਈ ਆ?
ਪੁਲਿਸ ਪ੍ਰਸ਼ਾਸਨ ਨਾਲ ਰਲਿਆ ਹੋਇਆ।
ਕੀ ਗੱਲ ਹੋਈ ਹੈ ਜੀ ਪੁਲਿਸ ਪ੍ਰਸ਼ਾਸਨ?
ਉਹ ਕਹਿੰਦੇ ਜੀ, ਉਹ ਕਹਿੰਦੇ ਅਸੀਂ ਮੰਗਾਈ ਨਹੀਂ, ਇਹਨੂੰ ਜਾਣ ਦਿਓ ਗੱਡੀ ਨੂੰ।
ਓਕੇ।
ਤੇ ਆਹ ਬਿੱਲ, ਆਹ ਬਿੱਲ ਤੇ ਰਿਕਾਰਡਿੰਗਾਂ ਸਾਡੇ ਕੋਲ ਕੱਲੇ ਕੱਲੇ ਦੀਆਂ, ਜਿਨ੍ਹਾਂ ਨੇ ਭੇਜਿਆ ਵੀ ਰੁਚੀ ਦਾ ਪੇਪਰ ਮਿਲਨੇ ਮੰਗਾਇਆ, ਇਹਨਾਂ ਦਾ ਕੰਟਰੈਕਟਰ ਉਹਨੇ ਮੰਗਾਇਆ।
ਹਾਂ, ਟਰੈਕਟਰ ਆ ਗਿਆ ਹੋਇਆ ਕੱਢਣ ਵਾਸਤੇ।
ਤੇ ਸ਼ਰਮੇ ਦੀ ਵੀਡੀਓ ਸਾਡੇ ਕੋਲ ਰਿਕਾਰਡ ਇੱਥੇ, ਜਿਹਦੇ ਵਿੱਚੋਂ ਕਹਿੰਦਾ ਵੀ ਅਸੀਂ ਲਾਈਨ ਖਿੱਚਣ ਲੱਗੇ ਤੇ ਨਵੀਂ ਵੀ ਤਾਰ ਥੱਲੇ ਆ, ਅਸੀਂ ਉੱਪਰ ਕਰਨੀ ਸੀ। ਉਹਨੂੰ ਪੁੱਛਿਆ ਵੀ ਐਸਟੀਮੇਟ ਬਿਜਲੀ ਮਹਿਕਮੇ ਦਾ ਹੈ ਨਹੀਂ। ਜੇਈ ਨੂੰ ਪੁੱਛਿਆ, ਐਸਡੀ ਨੂੰ ਪੁੱਛਿਆ, ਮੁੱਕਰ ਗਏ। ਐਕਸ਼ਨ ਨੂੰ ਤੁਹਾਡੇ ਸਾਹਮਣੇ ਫੋਨ ਕੀਤਾ, ਮੁੱਕਰ ਗਏ। ਤੇ ਆਹ ਫਿਰ ਕਿੱਥੋਂ ਆਈ ਜਾਂਦਾ ਸਮਾਨ?
ਸਮਾਨ ਆਪਣੇ ਆਪ ਆਈ ਜਾਂਦਾ ਬਿਨਾਂ ਮੰਗਾਏ ਤੇ।
ਆਹ ਸਰਕਾਰੀ ਟਰੱਕ ਆਇਆ, ਉਹ ਕਿੱਥੋਂ ਆ ਗਿਆ? ਦੂਜੇ ਤਰ੍ਹਾਂ ਜੀ ਇਹ ਸਿੱਧਾ ਨਹੀਂ ਚੱਲਣਾ ਵੀ ਉਹ ਕਿੱਥੋਂ ਉਹ ਕਿੱਥੋਂ ਆ ਗਿਆ? ਹੁਣ ਸਰਕਾਰੀ ਗੱਡੀ ਲੈ ਕੇ ਆ ਰਹੀ ਆ, ਉਹ ਬੰਦਾ ਸਪਲਾਈ ਦੇ ਰਿਹਾ ਜਿਹੜਾ ਸਰਕਾਰ ਨਾਲ ਕੰਟਰੈਕਟਰ ਆ, ਜਿਹਨੇ ਸਰਕਾਰ ਨੂੰ ਸਪਲਾਈਆਂ ਕਰਨੀਆਂ। ਜੈ ਸ਼੍ਰੀ ਕੇਬਲ ਹੈ ਕੋਈ ਇਹ ਇਹ ਠੀਕ ਹੈ ਜੀ। ਸਰਕਾਰੀ ਕੰਟਰੈਕਟ ਗੱਡੀ ਤੇ ਆ ਰਿਹਾ, ਲਾਲ ਅੱਖਰਾਂ ਦੇ ਵਿੱਚ ਮਹਿਕਮੇ ਦਾ ਨਾਮ ਲਿਖਿਆ ਹੋਇਆ, ਐਮਰਜੈਂਸੀ ਡਿਊਟੀ ਲਿਖਿਆ ਹੋਇਆ। ਆਹ ਸਰਕਾਰੀ ਲਾਈਨ ਵਿੱਚ ਜਿਹੜੇ ਸਰਕਾਰੀ ਖੰਭੇ ਕੱਢਦਾ, ਇਹ ਮਸ਼ੀਨ ਆਈ ਵੀ ਹੈ ਇੱਥੇ, ਤੇ ਕਹਿੰਦੇ ਸਾਨੂੰ ਪਤਾ ਨਹੀਂ।
ਨੌਲੇਜ ਚ ਨਹੀਂ ਸਾਡੀ ਚ ਕਹਿੰਦੇ।
ਮਤਲਬ ਇਹ ਆਪਣੇ ਆਪ ਨੂੰ ਚਲਾਕ ਸਮਝਦੇ ਆ ਜਾਂ ਸ਼੍ਰੀ ਚਮਕੌਰ ਸਾਹਿਬ ਇਲਾਕੇ ਦੀ ਸੰਗਤ ਨੂੰ ਬੇਵਕੂਫ ਸਮਝਦੇ ਆ?
ਨਹੀਂ, ਇਹ ਸਰਕਾਰੀ
ਆਹ ਸ਼ਰਮੇ ਦੀ ਵੀਡੀਓ ਸਾਡੇ ਕੋਲ ਇੱਥੇ, ਉਹਨੇ ਕਿਹਾ ਸਾਡੇ ਕੋਲ ਇੱਥੇ।
ਨਹੀਂ, ਜੇ ਸਰਕਾਰ ਤੇ ਕਰਾਉਣੇ ਆ, ਇਹਦੇ 'ਤੇ ਮੋਹਰ ਦਿਖਾਓ, ਖੰਬੇ ਪਰ ਆ ਜਾਓ, ਕੋਈ ਇੱਕ ਮੋਹਰ ਨਹੀਂ, ਜਾਲੀ ਸਮਾਨ ਹੈ ਸਾਰਾ ਹੀ।
ਹੁਣ ਮੋਹਰ ਨਹੀਂ ਹੈਗੀ ਨਾ, ਪਰ ਆ ਜਾਓ ਹੁਣ ਇਹਦੇ ਪਰ ਵੀ ਪਰਚਾ ਹੋਊਗਾ ਜਾਲੀ ਸਮਾਨ ਦਾ। ਨਹੀਂ ਇਹਨੂੰ ਅੱਗ ਲਾਏਂਗੇ ਇੱਥੇ, ਹੁਣ ਇਹਦੀ ਨਿਸ਼ਾਨੀ ਬਣਾ ਦੇਣੀ ਆ ਹੁਣ ਇਹਨਾਂ ਨੇ।
ਆਹ ਦੇਖ ਲਓ, ਇਹਦੇ ਪਰ ਇੱਕ ਵੀ ਮੋਹਰ ਨਹੀਂ ਹੈਗੀ ਕਿਸੇ ਦੀ ਵੀ।
ਇਹ ਪੇਪਰ ਮਿਲ ਦੀ ਗੱਲ ਕਰਦੇ ਆ, ਅਸੀਂ ਤੈਨੂੰ ਪੋਲ ਨਹੀਂ ਲੱਗਣ ਦੇਣਾ ਇਹਨਾਂ ਦਾ ਇੱਥੇ। ਲਾ ਇਹਦੇ ਪਰਾਲੀ ਉਹ ਚੱਕ ਉੱਥੋਂ, ਲਾ ਇਹਦੇ ਟਾਇਰਾਂ ਨੂੰ, ਕਿਤੇ ਨਹੀਂ ਹੁੰਦਾ ਕੁਛ।
ਇੱਕ ਪਾਸੇ ਦਾ ਸਾਡੇ ਦਾ ਪ੍ਰਸ਼ਾਸਨ ਭੇਜ ਰਿਹਾ ਟਰੈਕਟਰ ਉਹਨਾਂ ਨੂੰ ਲਾਉਣ ਵਾਸਤੇ, ਦੂਏ ਪਾਸੇ ਇਹ ਕਹਿ ਰਹੇ ਆ ਜੀ ਖੰਭੇ ਕਢਾਉਣੇ ਆ, ਠੀਕ ਆ।
ਐਵੇਂ ਜਿਵੇਂ ਪ੍ਰਸ਼ਾਸਨ ਸੁਣਦਾ ਨਹੀਂ ਸਾਡਾ।
ਉਹ ਕਹਿੰਦੇ ਅਸੀਂ ਬਿਨਾਂ ਟੈਂਡਰ ਤੋਂ ਭੇਜ ਨਹੀਂ ਸਕਦੇ ਖੰਭੇ।
ਔਰ ਜਿੰਦੂ ਵੀਰ ਰੋਕਿਓ, ਬਾਬਾ ਜੀ ਨੂੰ ਰੋਕੋ।
ਆਹ ਖੰਭੇ ਭੇਜੇ ਆ, ਪਰ ਇੱਕ ਵੀ ਮੋਹਰ ਨਹੀਂ। ਹੁਣ ਇਹਨਾਂ ਨੇ ਕਹਿਣਾ ਵੀ ਇਹ ਪ੍ਰਾਈਵੇਟ ਆ ਜੀ ਇਹ ਤਾਂ ਖੰਭੇ, ਪਰ ਇਹ ਪ੍ਰਾਈਵੇਟ ਨਹੀਂ ਹੈਗੇ, ਇਹ ਸਰਕਾਰ ਨਾਲ ਮਿਲੀ ਹੋਈ ਇਹਨਾਂ ਦੇ।
ਲਾ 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 ਹਟ ਪਿੱਛੇ ਬਾਈ, ਨਾ ਨਾ ਨਾ,
ਇਹ ਇਕਵੰਜਾ ਲੱਖ ਦੀ ਦੇਣ ਆ ਸਾਨੂੰ, ਜਿਹੜਾ ਇਕਵੰਜਾ ਲੱਖ ਰੁਪਏ ਇਹਨਾਂ ਨੇ ਦਿੱਤਾ ਨਾ, ਉਹਦੇ ਬਦਲੇ ਖੰਭੇ ਆ ਰਹੇ ਇਹਨਾਂ ਨੂੰ।
ਲਾ ਇਹਦੇ ਟਾਇਰਾਂ ਨੂੰ, ਭੈਣ ਚੋ ਅੱਗ ਲਾਈ ਇਹਨਾਂ ਨੂੰ ਉੱਥੇ। ਇਹ ਕਹਿੰਦਾ ਗੱਡੀ ਇਹਨਾਂ ਨੇ ਨਹੀਂ ਮੰਗਾਈ ਜੀ, ਕੋਈ ਰੌਲਾ ਨਹੀਂ, ਨੂੰ ਅੱਗ ਲਾਉਣ ਲੱਗੇ ਅਸੀਂ।
ਲਵਾਰਸਾ ਹੈ ਜੀ,
ਹਾਂਜੀ।
ਇਹ ਲਵਾਰਸਾ ਕਹਿੰਦੇ ਲਿਆਓ ਮਾਚਿਸ।
ਲਵਾਰਸਾ ਕਹਿੰਦੇ ਗੱਡੀ।
ਨਾ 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 ਨਾ, ਤੁਸੀਂ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਆ। ਨਹੀਂ ਨਹੀਂ ਨਹੀਂ, ਤੁਸੀਂ ਸਾਡੇ ਇਲਾਕੇ ਦਾ ਮਾਹੌਲ ਖਰਾਬ ਕਰਦੇ ਹੋ। ਨਹੀਂ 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 ਨਹੀਂ, ਫਿਰ ਤੁਸੀਂ ਕਿਵੇਂ ਉਹਦੀ ਕਾਰਵਾਈ ਕਰਦੇ ਹੋ? ਤੁਸੀਂ ਤੁਹਾਨੂੰ ਕੀ ਪਤਾ ਕਿਹਦੀ ਗੱਡੀ? ਧੱਕੇ ਨਹੀਂ ਮਾਰਨੇ, ਧੱਕੇ ਨਹੀਂ ਜੀ ਮਾਰਨੇ ਹੈਗੇ, ਇਹ ਧੱਕੇ ਨਹੀਂ ਮਾਰਨੇ।
ਨਹੀਂ ਨਹੀਂ ਫਿਰ ਕਿੱਥੇ ਆ ਜੀ ਜਿੱਥੇ ਸਰ? ਫਿਰ ਇਹਨੂੰ ਕਿਹੜਾ ਰੋਕਿਆ ਜੀ?
ਇਹਦਾ ਕਰੋ ਕਾਰਵਾਈ ਫਿਰ, ਕਾਰਵਾਈ ਕਿਉਂ ਨਹੀਂ ਕਰਦੇ?
ਇਹ ਪ੍ਰਾਈਵੇਟ ਹੈ। ਅਸੀਂ ਪਹਿਲਾਂ ਵੀ ਪਹਿਲਾਂ ਵੀ ਪੋਸਟਰ ਤੇ ਆਏ ਜੀ, ਪਹਿਲਾਂ ਵੀ ਪੋਸਟਰ ਤੇ ਆਏ ਜੀ।
ਕਾਰਵਾਈ ਕਰੋ ਤੁਸੀਂ, ਕਾਰਵਾਈ ਕਰੋ, ਕਾਰਵਾਈ ਕਰੋ ਇਹਨਾਂ ਪਰ। ਇਹ ਕਿਵੇਂ ਆ ਸਕਦੇ ਆ ਫਿਰ?
ਸਰ, ਪਹਿਲਾਂ ਵੀ ਆਏ ਜੀ।
ਤੁਸੀਂ ਕਿਹੜਾ ਅੱਗ ਲਾ ਦੂੰਗੇ?
ਫਿਰ ਇਹ ਕਿਵੇਂ ਫਿਰ ਧੱਕੇ ਨਾਲ ਲਾਉਂਗੇ ਜੀ?
ਕਿਉਂ ਕਿਉਂ ਕਿਵੇਂ ਲਾਉਂਗੇ? ਸਾਡੇ ਇਲਾਕੇ ਨੂੰ ਅੱਗ ਕਿਵੇਂ ਲਾ ਸਕਦੇ ਆ?
ਨਹੀਂ, ਇਦਾਂ ਨਹੀਂ ਕਰ ਸਕਦੇ
ਇਹ ਧੱਕੇ ਨਾਲ ਲਾਉਂਗੇ?
ਨਹੀਂ, ਤੁਹਾਡੀ ਗੱਡੀ ਆ, ਤੁਹਾਨੂੰ ਕਿਹਾ ਵੀ ਕਾਰਵਾਈ ਕਰੋ, ਫਿਰ ਕਰਦੇ ਕਿਉਂ ਨਹੀਂ?
ਮੇਰੀ ਤੇਰੀ ਵੀ ਰਹਿ ਗਈ। ਮੈਂ ਕਰ ਦੂੰਗਾ ਉਹ, ਮੈਂ ਕਰਦਾ ਕਰ।
ਕਰੋਗੇ ਕਾਰਵਾਈ ਫਿਰ? ਮੰਗਾਓ ਹੁਣ, ਕਰੋ ਕਾਰਵਾਈ ਇੱਥੇ।
ਨਹੀਂ, ਮੈਂ ਕਰ
ਜਿਹਨੇ ਬੁਲਾ ਨਹੀਂ ਨਹੀਂ, ਏਦਾਂ ਨਹੀਂ ਹੋਣਾ ਅਸੀਂ ਪਿੱਛੇ, ਏਦਾਂ ਨਹੀਂ ਹੋਣਾ ਅਸੀਂ ਪਿੱਛੇ, ਏਦਾਂ ਨਹੀਂ ਹੋਣਾ, ਏਦਾਂ ਨਹੀਂ।
ਕਾਰਵਾਈ ਮੈਂ ਆਪਣੇ ਨੂੰ ਅੱਗ ਲਾਉਂਗਾ, ਤੈਨੂੰ ਵੀ ਲਾਉਂਗਾ।
ਫਿਰ ਅਸੀਂ ਵੀ ਤਿਆਰ, ਅਸੀਂ ਵੀ ਲਾ ਲੇਂਗੇ ਆਪਣੇ ਆਪ ਨੂੰ, ਲਾ ਲੇਂਗੇ ਫਿਰ।
ਲਾ ਲਓ ਫਿਰ।
ਇਹ ਨਹੀਂ ਹੋਣ ਦੇਣਾ ਅਸੀਂ, ਇਹ ਤਾਂ ਕਿਸੇ ਵੀ ਕੀਮਤ ਪਰ ਨਹੀਂ ਹੋਊਗਾ ਇੱਥੇ।
ਤੁਸੀਂ ਕਾਨੂੰਨ ਆਪਣਾ ਹੱਥ 'ਚ ਲੈ ਲੈਣਾ ਇਹ ਲੈ
ਤੇ ਤੁਸੀਂ ਕਿਵੇਂ ਆ ਗਏ ਫਿਰ? ਇਹ ਕਿਵੇਂ ਲੈ ਸਕਦੇ ਕਾਨੂੰਨ ਆਪਣੇ ਹੱਥ 'ਚ?
ਇਹ ਲੈ
ਇਹ ਲੈ ਸਕਦੇ ਆ?
ਤੁਸੀਂ ਲੈ ਸਕਦੇ ਹੋ, ਤੁਸੀਂ ਲੈ ਸਕਦੇ ਹੋ,
ਇਹ ਲੈ ਸਕਦੇ ਜੀ?
ਨਹੀਂ ਲੈ ਸਕਦੇ।
ਇਹ ਲੈ ਸਕਦੇ ਜੀ?
ਇਹ ਲੈ ਸਕਦੇ ਆ?
ਇਹ ਇਹ
ਤੁਸੀਂ ਲੈ ਕੋਈ ਵੀ ਨਹੀਂ ਲੈ ਸਕਦਾ।
ਇਹ ਲੈ ਸਕਦੇ ਆ?
ਲੈ ਸਕਦੇ ਜੀ?
ਫਿਰ ਇਹਨਾਂ ਨੂੰ ਕਿਉਂ ਨੀ ਰੋਕਦੇ ਤੁਸੀਂ?
ਤੁਸੀਂ ਲੈ ਸਕਦੇ ਹੋ।
ਸਰ, ਇਹ ਲੈ ਸਕਦੇ
ਇਹਨਾਂ ਨੂੰ ਰੋਕੋ ਫਿਰ। ਉਧਰ ਕਿਉਂ ਨਹੀਂ ਰੋਕਦੇ? ਉਧਰ ਪੈਸਾ ਹੁੰਦਾ ਤਾਂ ਨਹੀਂ ਰੋਕਦੇ।
ਸਰ, ਮੇਰੇ ਤੇ ਪਰਚਾ ਕਰੋ ਤੁਸੀਂ। ਜਿਹੜਾ ਪਹਿਲਾਂ ਕਹਿੰਦਾ ਮੈਂ ਮੰਗਾਈ ਹੈ, ਉਹਨਾਂ ਉਹਦੇ ਪਰ ਕਾਰਵਾਈ ਕਰੋ ਜੀ, ਪਰਚਾ ਕਰੋ।
ਜਿਹਨੇ ਮੰਗਾਏ ਇੱਥੇ ਸਾਡੇ ਕੋਲ ਮੀਡੀਆ ਮੰਗਾਏ ਉਹਨੇ, ਕਰੋ ਪਰਚਾ ਤੇ ਕਾਰਵਾਈ ਕਰੋ। ਐਦਾਂ ਨਹੀਂ ਅਸੀਂ ਦੱਬਣਾ ਹੈਗਾ।
ਉਧਰ ਜਾ ਪਰਚਾ ਕਰੋ, ਨਹੀਂ ਸਭ ਨੂੰ ਹਾਂ
ਨਹੀਂ, ਕਰੋ ਕਾਰਵਾਈ, ਇਹਦਾ ਕਿਉਂ ਨਹੀਂ ਕਰਦੇ?
ਨਹੀਂ ਕਰੋ। ਚਾਰ ਮਹੀਨੇ ਹੋ ਗਏ ਤਨਖਾਹ ਦਿੱਤੀ ਨੂੰ, ਕੋਈ
ਰਵੀ, ਚੱਕ ਦੋ ਇਹਨੂੰ, ਪੁਲੀ ਨੂੰ ਚੱਕ ਦੋ, ਕਾਲੂ ਨੂੰ ਲੈ ਲਾ।
ਪਹਿਲਾਂ
ਹਾਂ, ਮੋਟਰਸਾਈਕਲ ਚੋਰੀ ਹੋਇਆ, ਪੰਜ ਲੱਖ ਰੁਪਏ ਤੋਂ ਪੈਸੇ ਲੈ ਕੇ ਕੱਟਿਆ ਹੋਇਆ ਚੋਰ, ਪਤਾ ਸਾਰਾ ਕੁਝ ਪਤਾ ਇਹਨਾਂ ਨੂੰ।
ਕਾਲੂ ਪੁਲੀ ਚੱਕ ਦੋ। ਨਹੀਂ, ਮੈਂ ਕਹਿਣਾ ਉਹਨੂੰ।
ਆ ਦੀਵਾਲੀ ਨੂੰ ਚਮਕੌਰ ਸਾਹਿਬ ਦੀ ਕੱਲੀ ਕੱਲੀ ਦੁਕਾਨ 'ਤੇ ਲੁੱਟ ਕਰੀ ਉਹਨੇ।
ਦੱਸੋ, ਮੈਂ ਮੈਂ ਦਿੰਦਾ ਬਿਆਨ ਲਿਆ ਮੇਰੇ ਕਰੋ, ਮੇਰੇ ਬਿਆਨਾਂ ਪਰ ਕਸ਼ਮੀਰੀ ਲਾਲ ਪਰ ਕਰੋ ਪਰਚਾ ਜੀ।
ਹੈਂ?
ਨਹੀਂ ਅੱਜ ਫਿਰ ਤੁਸੀਂ ਪੁਲਿਸ ਨਹੀਂ ਜੀ?
ਮੇਰੇ ਨਾਲ ਨਾ ਗੱਲ, ਜਿਹੜਾ ਮੇਰੇ ਕੋਲ ਹੈ ਹੀ ਨਹੀਂ ਮਸਲਾ, ਮੈਂ ਕਿੱਦਾਂ ਗੱਲ ਕਰਾਂ?
ਨਹੀਂ, ਤੁਸੀਂ ਮੁਲਾਜ਼ਮ ਨਹੀਂ? ਹੱਦ ਆ ਜੀ, ਮੇਰਾ ਰਿਪੋਰਟ ਪਈ ਹੈ ਮੇਰੀ ਉੱਥੇ, ਠੀਕ ਹੈ ਜੀ।
ਹੈ ਫਿਰ ਉੱਥੇ ਗੱਲ ਕਰ ਉਹਨਾਂ ਨਾਲ ਜਾ ਕੇ ਜਿਹਨੇ ਹੈਗਾ।
ਫਿਰ ਅਸੀਂ ਕਿਵੇਂ ਤੁਹਾਨੂੰ ਕਹੀਏ ਜੀ? ਇਹ ਸਾਡੇ ਨਾਲ ਹੋ ਰਿਹਾ ਧੱਕਾ ਹੋ ਰਿਹਾ ਸ਼ਰੇਆਮ।
ਤੈਨੂੰ ਆਏ ਤੁਹਾਡੇ ਲਈ ਆਇਆ ਸੀ, ਤੁਹਾਡੇ ਲਈ ਆਇਆ ਸੀ,
ਜਿਹੜਾ ਬੰਦਾ ਬੋਲਦਾ, ਤੁਸੀਂ ਉਹਨਾਂ ਨੂੰ ਕਹਿੰਦੇ ਇੱਥੇ ਕਰੋ ਜੀ।
ਨਹੀਂ ਆਏ ਫਿਰ ਕਰੋ ਜੀ ਕਾਰਵਾਈ, ਬੁਲਾਓ ਜੀ ਉਹਨਾਂ ਨੂੰ।
ਸਾਰਿਆਂ ਲਈ
ਹਾਂ, ਕਰਾਓ, ਬੁਲਾਓ ਜੀ ਉਹਨਾਂ ਨੂੰ।
ਜਾਂ ਲਿਖ ਕੇ ਦੋ
ਪ੍ਰਧਾਨ ਜੀ ਕਹੋ ਕਿ ਤੁਸੀਂ ਕਾਰਵਾਈ ਕਰੋ ਹੀ, ਗੱਲ ਮੁੱਕ ਗਈ।
ਡੀਏ ਡੀਐਲ
ਯਾਰ। ਡੀਐਲਏ ਦਾ
ਉਧਰ ਕਿਹੋ, ਥਾਣੇਦਾਰ ਸਾਹਿਬ ਨੂੰ ਕਿਹੋ।
ਉਹ ਇਹ ਕਹਿੰਦੇ ਆ ਜੀ ਭੇਜੀ ਤਾਂ ਹੋਈ ਆ ਮੈਂ ਜੀ।
ਅਸੀਂ ਡੀਐਲਏ ਨਾਲ ਕਿਵੇਂ ਗੱਲ ਕਰ ਸਕਦੇ ਹਾਂ? ਸਾਡੇ ਕੋਲ ਕੀ ਅਥਾਰਟੀ ਡੀਐਲਏ ਨਾਲ ਗੱਲ ਕਰਨ ਦੀ?
ਫਿਰ ਐਵੇਂ ਤੁਸੀਂ ਫਿਰ ਉਹੀ ਤਾਂ ਗੱਲ ਆ, ਇਹ
ਹਾਂ,
ਕਰਦੇ ਨਹੀਂ ਕਾਰਵਾਈ ਤਾਂ ਜੀ।
ਕਾਨੂੰਨ ਨੂੰ ਹੱਥ ਲੈ ਲੂਗੇ ਤੁਸੀਂ?
ਜੇ ਇਹ ਲੈਣਗੇ ਫਿਰ ਅਸੀਂ ਵੀ ਲਾਉਂਗੇ ਕਾਨੂੰਨ ਹੱਥ 'ਚ। ਜੇ ਇਹ ਰੁਚੀ ਦਾ ਪੇਪਰ ਮਿਲ ਕਾਨੂੰਨ ਹੱਥ 'ਚ ਲਾਊਗੀ,
ਜੇ ਤੁਸੀਂ ਨਹੀਂ
ਇਹ ਕਾਨੂੰਨ ਖੜਾ ਆਪਣਾ, ਇਹ ਕਾਨੂੰਨ ਖੜਾ ਆਪਣਾ ਹੱਥ 'ਚ।
ਅਸੀਂ ਵੀ ਲਾਉਂਗੇ ਕਾਨੂੰਨ ਹੱਥ 'ਚ, ਅਸੀਂ ਵੀ ਮਰਾਂਗੇ ਇੱਥੇ ਫਿਰ, ਐਦਾਂ ਨਹੀਂ ਹਟਦੇ ਸੀ ਪਿੱਛੇ।
ਸਰ, ਤੁਸੀਂ ਇੱਕ ਘਰ ਇੱਕ ਘਰ ਨੂੰ ਇਜਾਜ਼ਤ ਦੇ ਰਹੇ ਆ ਜੀ, ਇੱਕ ਘਰ ਨੂੰ ਇਜਾਜ਼ਤ ਦੇ ਰਹੇ ਆ ਸਰ।
ਕਮਾਲ ਦੀ ਗੱਲ ਆ ਤੁਹਾਡੇ ਵਾਲੀ।
ਇਹ ਮਿਲ ਨਹੀਂ ਲੱਗਣ ਦੇਣੀ ਅਸੀਂ, ਅਸੀਂ ਮਰੂੰਗੇ ਇੱਥੇ।
ਮੈਂ ਤੈਨੂੰ ਕਹਿਣਾ ਲੱਗਦਾ
ਮਾਰੋ ਸਾਡੇ ਗੋਲੀ, ਮਾਰੋ ਗੋਲੀ ਸਾਡੇ, ਮਾਰੋ ਗੋਲੀ।
ਫਿਰ ਉਹਨਾਂ ਆਏ ਹੋਏ ਆ ਜੀ, ਆ ਗਲਤ ਆਏ ਹੋਏ ਆ ਜੀ।
ਕਿੱਦਾਂ ਅੱਗ ਲਾਉਂਗੇ ਦੱਸੋ?
ਨਹੀਂ, ਇਹ ਗਲਤ ਨਹੀਂ ਆਏ ਹੋਏ ਜੀ, ਇਹ ਗਲਤ ਨਹੀਂ ਆਏ ਹੋਏ ਜੀ।
ਨਹੀਂ ਲਾਉਂਗੇ ਅਸੀਂ, ਜੇ ਸਾਡੇ ਇਲਾਕੇ ਨੂੰ ਅੱਗ ਲਾਉਣਗੇ ਅਸੀਂ ਅੱਗ ਲਾਉਂਗੇ ਇਹਨਾਂ ਨੂੰ। ਇਹ ਅੱਗ ਵੀ ਲੱਗੂਗੀ ਇੱਥੇ ਫਿਰ।
ਇਹਨਾਂ ਇੱਕ ਕਹਿੰਦੇ ਪਹਿਲਾਂ ਹੁਣ ਕਹਿੰਦੇ ਅਸੀਂ ਮੰਗਾਏ
ਇਹਨਾਂ ਦੀ ਗੁੰਡਾਗਰਦੀ ਇੱਥੇ। ਆਪਣੀ ਮਰਜ਼ੀ ਨਾਲ ਮੰਗਾ ਲਏ ਪੇਪਰ, ਆਪਣੀ ਮਰਜ਼ੀ ਨਾਲ ਸਮਾਨ ਮੰਗਾ ਲਿਆ। ਇਹਨਾਂ ਕੋਲ ਪਰਮਿਸ਼ਨ ਹੈਗੀ ਆ? ਆ ਬਿਜਲੀ ਮਹਿਕਮੇ ਦਾ ਸਰਕਾਰੀ ਆਇਆ ਵਾ ਕੰਟਰੈਕਟ ਵਾਲਾ।
ਮਜ਼ਦੂਰੀਆਂ ਨਹੀਂ ਇਹਨਾਂ ਕੋਲ, ਕੋਈ ਐਸਟੀਮੇਟ ਨਹੀਂ, ਕੁਝ ਨਹੀਂ ਹੈਗਾ।
ਨਹੀਂ ਲੱਗਣ ਦੇਣੀ ਅਸੀਂ, ਕੁਝ ਨਹੀਂ ਹੋਣ ਦੇਣਾ ਇਹ।
ਬਿੱਲ ਇਹਨਾਂ ਬਿੱਲ ਦਿਖਾਓ, ਬਿੱਲ ਸਿੱਧਾ ਉਹਨਾਂ ਦੇ ਨਾਂ ਤੋਂ ਕੱਟ ਹੋਇਆ ਹੈ।
ਮੈਨੂੰ ਭੇਜੋ ਜਿਹੜੀ ਬਣਾਈ ਵੀ ਪਹਿਲਾਂ ਦੀ, ਮੈਨੂੰ ਭੇਜ। ਹਾਂ, ਭੇਜ ਦਿਓ, ਸਾਰਿਆਂ ਨੂੰ ਭੇਜ ਦਿਓ ਬੰਦਿਆਂ ਨੂੰ, ਜਿਹਦੇ ਵਿੱਚੋਂ ਕਹਿੰਦਾ ਵੀ ਹਾਂ ਅਸੀਂ ਮੰਗਾਏ ਆ, ਅਸੀਂ ਲਾਈਨ ਕੱਢਣੀ ਆ, ਉੱਥੇ ਤਾਰ ਕੱਢਣੀ ਆ। ਜਿਹੜਾ ਸ਼ਰਮਾ ਬੋਲਦਾ
ਹੈਲੋ,
ਬਿੱਲ ਬਿੱਲ ਦਿਖਾਓ, ਬਿੱਲ ਬਿੱਲ
ਨਾ ਨਾ ਉਹਦੇ ਪਰਚਾ ਕਰੋ, ਦੇ ਦੇਣਾ ਪਿਆ।
ਸਤਿ ਸ਼੍ਰੀ ਅਕਾਲ ਜੀ।
ਅਕਾਊਂਟ ਰਾਹੀਂ ਪੈਸੇ ਗਏ ਨੇ, ਉਹਨੂੰ ਪੁੱਛਿਆ ਸੀ ਜਿਹਨਾਂ ਦੇ ਬਿੱਲ ਕੱਟ ਕੇ ਭੇਜਿਆ।
ਹੁਣ ਇਹ ਕਹਿੰਦੇ ਅਸੀਂ ਮੰਗਾ ਲਈ ਨਹੀਂ।
ਹਾਂਜੀ ਹਾਂਜੀ ਸਰ, ਠੀਕ ਹੈ ਜੀ, ਠੀਕ ਹੈ।
ਡਰਾਈਵਰ।
ਇਹ ਪਹਿਲਾਂ ਹੋ ਲਿਆ ਧੱਕਾ ਜੀ, ਜਿੰਨਾ ਹੋ ਗਿਆ ਹੁਣ ਨਹੀਂ ਹੋਣ ਦੇਣਾ।
हाँ जी सर, सर हो गया जी, मेरा पैडी का पेमेंट दो दिन में डल जाएगा जी, हो गया। हाँ जी, हाँ जी, हाँ जी सर।
ਜੇ ਰੁਚੀਰਾ ਪੇਪਰ ਲਊਗੀ, ਇਹ ਕਾਨੂੰਨ ਹੱਕ 'ਚ ਲਊਗੀ, ਅਸੀਂ ਫਿਰ ਇਹਦੇ ਮੂਹਰੇ ਦੁੱਗਣਾ ਹੱਥ ਚਲਾਵਾਂਗੇ ਕਾਨੂੰਨ।
हाँ हाँ सर, कल क्लियर हो गया सर। मैं ना वो एक लाख तुम वो कर लेना ते वो चार लाख वाला मैं ट्रांसफर परसों देखता हूँ, करूँगा।
ਇਹਨਾਂ ਚੋਰਾਂ ਨੂੰ ਭਜਾਵਾਂਗੇ ਅਸੀਂ ਇੱਥੇ ਤੋਂ। ਇਕਵੰਜਾ ਲੱਖ ਰੁਪਇਆ ਮੁੱਖ ਮੰਤਰੀ ਨੂੰ ਦਿੱਤਾ ਇਹਨਾਂ ਨੇ ਆ ਸਾਡੇ ਧੱਕੇ ਕਰ ਕਰਕੇ।
हाँ जी, हाँ सर, मेरा ना पेमेंट दो तीन दिन में आता सर। हाँ जी हाँ, कल क्लियर हो गया जी पैडी का।
ਇਹ ਨਹੀਂ ਹੋਣ ਦੇਣਾ।
ਸਿੱਧਾ ਇਹਨਾਂ ਤੇ ਪਰਚਾ ਕਰ ਦੋ,
ठीक है, ठीक है सर, thank
ਜ਼ੋਰ ਲਾ ਲਵੇ ਇਹ।
ਅਸੀਂ ਉੱਥੇ ਵੀ ਧਿਆਨ ਦਿੰਦੇ ਆ। ਅਸੀਂ ਨਾ ਤਾਂ ਪੇਪਰ ਮਿਲ ਲੱਗਣ ਦੇਣੀ ਹੈ,
ਆ ਇੱਧਰ ਲਿਆ,
फ़ोन आ गया।
ਜਿੰਨਾ ਮਰਜ਼ੀ ਜ਼ੋਰ ਲਾ ਲੈਣ। ਇਹਨਾਂ ਨੇ
ਪਤਾ ਲੱਗੇ ਲੋਕਾਂ ਨੂੰ ਸਾਡਾ ਲਾਈ ਸਾਰਾ
हाँ जी, हाँ जी,
ਸਿੱਧਾ ਪਰਚਾ ਕਰੋ ਜਾਂ
ਕੁਝ।
हाँ जी, हाँ जी।
ਹਾਂ, ਇੱਧਰ ਆ ਜਾ।
ਬਣਦਾ ਹੁਣ ਪਰਚਾ। ਮਾੜੇ ਬੰਦੇ ਨੂੰ ਤਾਂ ਜਰੇ ਧਮਕਾ ਕੇ ਜਰੇ ਕਹਿੰਦੇ ਨੂੰ ਤੇਰੇ ਤੇ ਪਰਚਾ ਕਰਦੇ, ਚੱਕ ਕੇ ਸਿੱਟੋ ਇਹਨੂੰ ਅੰਦਰ। ਅਸੀਂ ਕਹਿੰਦੇ ਆ ਸਾਰਾ ਇਲਾਕਾ ਵੀ ਚੱਕ ਕੇ ਸਿੱਟੋ ਇਹਨਾਂ ਨੂੰ ਅੰਦਰ, ਸਿੱਟਦੇ ਕਾਹਤੇ ਹੀ ਹੈਗੇ?
ਅਸੀਂ ਜਦੇ ਰੌਲਾ ਪਾਉਂਦੇ ਆ, ਸਾਡਾ ਰੌਲਾ ਨਹੀਂ ਜਦਾਂ ਸੁਣਿਆ। ਆ ਪੂਲਾ ਇੱਕ ਲਾਇਆ, ਜਦੇ ਭੱਜ ਕੇ ਆ ਗਏ। ਕਿਉਂ? ਸਾਡੀ ਆਵਾਜ਼ ਆਵਾਜ਼ ਨਹੀਂ, ਸਾਡੀ ਤਕਲੀਫ ਤਕਲੀਫ ਨਹੀਂ।
ਉਹ ਅੰਦਰ ਸੇਫਟੀ ਤਾਂ ਅੰਦਰ ਵਾਲਿਆਂ ਦੀ ਹੈ ਇਹਨਾਂ ਦੀ, ਸਾਡੇ ਵਾਸਤੇ ਥੋੜਾ ਪੁਲਿਸ ਨੇ।
ਹਾਂ, ਤੁਸੀਂ ਲੋਕਾਂ ਵਾਸਤੇ ਬਾਈ ਜੀ ਪੁਲਿਸ ਵਾਲੇ, ਇਹਨਾਂ ਦੇ ਚਮਚੇ ਨਾ ਬਣੋ ਇਹਨਾਂ ਦੇ।
ਹੈ ਕਾਕਾ ਜੀ, ਅਸੀਂ ਜ਼ਮੀਨ
ਤੁਸੀਂ ਘੱਟੋ ਘੱਟ ਸ਼ਹੀਦਾਂ ਦੀ ਧਰਤੀ ਵਾਸਤੇ ਤਾਂ ਇਨਸਾਫ ਕਰੋ।
ਅਸੀਂ ਜ਼ਮੀਨ ਠੇਕੇ ਪਰ ਲੈ ਕੇ ਵਾਹੀ ਤੀ ਆਪਣੀ, ਸਾਡੇ ਪਰ ਇਹਨਾਂ ਨੇ ਧੱਕੇ ਨਾਲ ਪਰਚਾ ਕਰਿਆ ਤਾਂ ਹਜੇ ਕੱਲ ਤਰੀਕ ਨਿਬੇੜ ਕੇ ਆਏ ਆ ਰੋਪੜ ਤੋਂ ਅਸੀਂ।
ਲਓ ਦੱਸੋ,
ਲੈ ਦੱਸੋ।
ਰੁਚਕਾ ਪੇਪਰ ਮਿਲ ਦੇ ਮੈਨੇਜਰ ਆ ਇੱਥੇ ਦਾ ਆਪਣਾ, ਉਹ ਕਿਆ ਨਾਮ ਉਹਦਾ, ਉਹਨੇ
ਜਿਹੜਾ ਵੀ ਹੈਗਾ
ਉਹ ਲਾ ਕੇ ਭੁੱਲਰ ਮਤਲਬ ਮਰੇ ਹੋਏ ਬੰਦੇ ਪਰ ਪਰਚਾ ਦੇਤਾ ਚਮਕੌਰ ਸਾਹਿਬ ਯਾਰ, ਮਰੇ ਹੋਏ ਬੰਦੇ ਪਰ ਵੀ ਕਿੱਥੇ ਤੇ ਲਿਆ ਦੂੰਗੇ ਅਸੀਂ?
ਪਰਚਾ ਕਰਵਾਇਆ ਸਾਡੇ ਤੇ।
ਮਰਿਆ ਹੋਇਆ ਬੰਦਾ,
ਆ ਐਸਐਚਓ ਨੇ ਦਿੱਤਾ ਹੁਣ ਡੀਆਈਜੀ ਪੁਲਿਸ ਨੇ ਫੜ ਹੋਇਆ, ਉਹ ਤਾਂ ਫਾਰਮ ਜਿਹਾ ਬਣਾਉਣਾ ਤਾਂ ਇੱਕ ਉਰੇ ਚਮਕੌਰ ਸਾਹਿਬ ਵੀ ਦਊਂਗੇ ਤੁਹਾਨੂੰ
ਤੁਹਾਡੀ ਹਾਂ
ਮਰਿਆ ਹੋਇਆ ਬੰਦੇ ਦਾ ਪਰਚਾ ਦਿੱਤਾ ਹੋਇਆ ਯਾਰ।
ਅਸੀਂ, ਕਰਿਆ ਵਾ ਰਿਕਾਰਡ ਉਹ ਵੀ ਇਕੱਠਾ।
ਨਹੀਂ, ਆਮ ਜਨਤਾ ਨੂੰ ਕਿਆ ਮਿਲੂਗਾ ਯਾਰ?
ਅਸੀਂ ਜੇ ਬੋਲਦੇ ਨਹੀਂ, ਇਹਦਾ ਮਤਲਬ ਇਹ ਥੋੜਾ ਵੀ ਇਹ ਦੱਬ ਲਓ ਇਹਨਾਂ ਨੂੰ।
ਹੁਣ ਅੱਡੇ ਬੜੇ ਡੀਆਈਜੀ ਦੇ ਕਰੋੜਾਂ ਰੁਪਇਆ ਮਿਲ ਰਿਹਾ ਘਰਾਂ ਚੋਂ, ਉਹ ਕਿੱਥੋਂ ਆ ਰਿਹਾ ਹੈ?
ਮਰੇ ਹੋਏ ਬੰਦੇ ਪਰ ਪਰਚਾ ਹੋ ਜੂ ਬਾਈ?
ਤਨਖਾਹ ਤੇ ਪੈਸੇ ਕੈਸ਼ ਤਾਂ ਮਿਲਦੇ ਹੈ ਨਹੀਂ, ਉਹ ਸਾਡੇ ਅਕਾਊਂਟਾਂ 'ਚ ਆਉਣੇ ਆ ਜਾਊਗਾ ਜਦੋਂ ਤਨਖਾਹ ਲੈਣੇ ਆ।
ਨਾਲੇ ਅਸੀਂ ਤਾਂ ਕਹਿੰਦੇ ਨਹੀਂ ਜੀ ਵੀ ਸਾਡੇ ਹੱਕ ਦੀ ਕਰੋ, ਅਸੀਂ ਕਹਿੰਦੇ ਜੋ ਹੱਕ ਸੱਚ ਸਹੀ ਆ ਉਹ ਤਾਂ ਕਰ ਦੋ।
ਚਾਹੇਗਾ ਸਹੀ ਕਰ ਦੋ।
ਅਸਲੀਅਤ ਕਰੋ ਜੋ ਵੀ ਹੈ।
ਹਾਂ,
ਜੇ ਇਹਨਾਂ ਨੇ ਮੰਗਵਾਈ ਨਹੀਂ ਤਾਂ ਗੱਡੀ ਆਈ ਕਿਉਂ ਇੱਥੇ ਖੜੀ ਆ?
ਆਈ ਕਿਵੇਂ ਮੰਗਾਈ ਨਹੀਂ
ਇਹ ਹੋਰ ਪਾਸੇ ਜਾਵੇ ਜਿੱਥੇ ਮੰਗਵਾਈ ਆ। ਗੱਲ ਤਾਂ ਇਹ ਵੀ ਹੈ ਨਾ, ਇਹਨਾਂ ਮੰਗਵਾਈ ਤਾਂ
ਉਹ ਇਹਨਾਂ ਨੇ ਮੰਗਾਈ ਨਹੀਂ, ਉਹ ਗੱਡਣੇ ਵਾਲੇ ਪਹਿਲਾਂ ਆ ਗਏ,
ਵੀਡੀਓ ਮੰਗਾਈ, ਉਹ ਕਹਿੰਦਾ ਮੰਗਾਇਆ ਸੀ।
ਤਾਂ ਹੀ ਤਾਂ ਖੜੀ ਹੈ।
ਗੱਡਣੇ ਵਾਲੇ ਪਹਿਲਾਂ ਆ ਗਏ।
ਭਾਈ ਸਾਡੇ ਕੋਲ
ਇਹਨਾਂ ਦਾ ਜਿਹੜਾ ਕੇਅਰ ਟੇਕਰ ਇੱਥੇ ਕੌਣ ਆ? ਉਹ ਸ਼ਰਮਾ ਸ਼ੁਰਮਾ ਕੌਣ ਆ? ਉਹ ਜਿਹਦੇ ਪਰ ਦਰਖਾਸਤ ਦਿੱਤੀ ਸੀ, ਉਹਦੇ ਪਰ ਹੁਣ ਤੱਕ ਕਾਰਵਾਈ ਨਹੀਂ ਹੋਈ। ਗੁਰਦੁਆਰਾ ਸਾਹਿਬ ਨੂੰ ਵਰਤਦਾ ਤਾਂ ਉਹ ਦੱਲਾਗਿਰੀ ਵਾਸਤੇ ਪੈਸੇ ਦਿੰਦਾ ਤਾਂ ਉੱਥੇ ਉਹ।
ਬੈਠਣ ਲੱਗੇ ਰੋਡ ਤੇ ਜਾ ਕੇ ਰੋਡ ਜਾਮ ਕਰਨ ਲੱਗਾ ਨਹੀਂ
ਹਾਂਜੀ, ਨਹੀਂ ਰੋਡ ਤਾਂ ਜਾਂ ਐਦਾਂ ਨਹੀਂ ਕਰਨਾ ਜੀ, ਰੋਡ ਰੂਟ ਬਥੇਰੇ ਜਾਮ ਕਰ ਲਏ।
ਰੋਡ ਜਾ ਹਾਂ ਹਾਂ
ਹਾਂ, ਇੱਥੇ ਨਹੀਂ ਅਸੀਂ ਚੱਲਣ ਦੇਣੀ ਹੁਣ ਗੁੰਡਾਗਰਦੀ, ਬਹੁਤ ਹੋ ਲਿਆ ਇਹਨਾਂ ਦਾ ਕੰਮ ਹੈ।
ਸਿੱਧੀ ਸਿੱਧੀ ਕਾਰਵਾਈ ਦੀ ਮੰਗ ਕਰਦੇ ਆ ਸਾਰਾ ਇਲਾਕਾ, ਅਸੀਂ ਤਾਂ ਕਾਰਵਾਈ ਕਰਾਉਣੀ।
ਹੈ ਕਮਰਸ਼ੀਅਲ ਲੈਂਡ ਆ ਇਹ, ਇਹ ਕਮਰਸ਼ੀਅਲ ਲੈਂਡ ਆ ਇਹ।
ਹਾਂ,
ਇੱਥੇ ਤਾਂ ਪੋਲ ਵੀ ਕੱਢਣਾ, ਪਲੈਨਿੰਗ ਬੋਰਡ ਤੋਂ ਮਨਜ਼ੂਰੀ ਲੈਣੀ ਪੈਣੀ ਇਹਨਾਂ ਨੂੰ। ਇਹਨਾਂ ਨੂੰ ਕਿਹੜੀ ਪਲੈਨਿੰਗ ਮਨਜ਼ੂਰੀ ਇੱਥੇ ਲਾਗੇ ਪੋਲ ਕੱਢਣ? ਉਹ ਮਹਿਕਮੇ ਤੇ ਲੱਗੇ ਮੈਂ ਗੜਾਉਣ ਨਾਲ, ਫਿਰ ਕਹਿੰਦੇ ਸਾਨੂੰ ਪਤਾ ਨਹੀਂ ਹੈਗਾ। ਯਾਨੀ ਕਾਗਜ਼ੀ ਪੱਤਰੀ ਕੁਝ ਹੈ ਨਹੀਂ, ਉੱਪਰ ਉੱਪਰ ਚੱਲਦਾ, ਪੈਸੇ ਦੇ ਸਿਰ ਪਰ ਚੱਲ ਰਿਹਾ ਕੰਮ, ਪੈਸੇ ਦੇ ਸਿਰ ਪਰ,
ਧੱਕੇ ਨਾਲ, ਹਾਂ ਧੱਕੇ ਨਾਲ ਕਰਦੇ ਆ। ਜਦ ਕਿਸੇ ਨੂੰ ਕੁਝ ਪੁੱਛਦੇ ਆ ਫਿਰ ਕਹਿੰਦੇ ਨੇ ਸਾਡੀ ਤਾਂ ਨੌਲੇਜ ਤੇ ਬਾਹਰ ਹੈ ਜੀ, ਸਾਡੀ ਨੌਲੇਜ ਤੇ ਬਾਹਰ ਹੈ।
ਨੌਲੇਜ ਤੇ ਬਾਹਰ ਆ ਸਾਡੀ। ਹਾਂ,
ਲਾਈਨਮੈਨ ਕਹਿੰਦੇ ਜਈ ਨੂੰ ਪਤਾ ਹੋਊਗਾ, ਜਈ ਕਹਿੰਦੇ ਐਸਡੀਓ ਨੂੰ ਪਤਾ ਹੋਊਗਾ, ਐਸਡੀਓ ਕਹਿੰਦੇ ਐਕਸੀਓ ਨੂੰ ਪਤਾ।
ਨਾ ਲਾਈਨਮੈਨ ਨੇ ਮੰਗਾਇਆ, ਫਿਰ ਉਹਨੂੰ ਬੋਰਡ ਲੱਗਿਆ ਉੱਥੋਂ।
ਜਦ ਇੱਕ ਮਸ਼ੀਨ ਆ ਗਈ, ਮਸ਼ੀਨ ਆ ਗਈ।
ਨਹੀਂ ਹੋਣ ਦੇਣਾ ਅਸੀਂ ਇੱਥੇ ਕੁਝ ਵੀ, ਇਹ ਨਹੀਂ ਹੋਊਗਾ, ਕੁਝ ਹੋ ਜਾਵੇ।
ਹੁਣ ਜਿਹੜਾ ਇਹ ਵੇਟ ਹੋ ਰਹੀ ਹੈ ਨਾ, ਇਹ ਸਕੀਮ ਘੜੀ ਹੋਈ ਆ ਵੀ ਕਿੰਨੇ ਲੱਖ ਚ ਹੁਣ ਸੌਦਾ ਹੋਣਾ।
ਹਾਂ, ਹੋਰ ਕੀ ਉੱਥੇ
ਇਹ ਹੁਣ ਜਿਹੜਾ ਪ੍ਰਸ਼ਾਸਨ ਨਾਲ ਢਿੱਲ ਕਰ ਰਿਹਾ, ਉਹ ਸਿਰਫ ਹੁਣ ਲੱਖਾਂ 'ਚ ਗੱਲ ਆ ਵੀ ਕਿੱਥੇ ਕੁ ਜਾ ਕੇ ਇਹ ਸੌਦਾ ਹੋਣਾ। ਇੱਕ ਤਾਂ ਸਾਡੇ ਰਾਣਾ ਗੁਰਜੀਤ ਜੀ ਆ, ਉਹਨੂੰ ਵੀ ਬੇਨਤੀ ਆ ਵੀ ਸਾਡੇ ਇਲਾਕੇ ਨੂੰ ਛੱਡ ਦਿਓ।
ਬਖਸ਼ ਦੋ, ਕਿਉਂ ਸਾਡੇ ਲੋਕਾਂ ਨੂੰ ਮਾਰਨ ਲੱਗੇ ਆ? ਤੇ ਹੁਣ ਕੁਝ ਨਹੀਂ, ਇਹ ਸੌਦੇ ਦੀ ਗੱਲ ਚੱਲਣੀ ਆ। ਜਿਹੜਾ ਪੰਦਰਾਂ ਵੀਹ ਮਿੰਟ ਤੇ ਇਹਨਾਂ ਦਾ ਜਦ ਸੌਦਾ ਹੋਊਗਾ, ਇਹਨਾਂ ਨੇ ਕਹਿਣਾ ਜੀ ਇਹ ਤਾਂ ਜੀ ਆਹ ਹੋ ਗਿਆ, ਉਹ ਹੋ ਗਿਆ, ਇਹਨਾਂ ਕੋਲ ਇਹੋ ਜਿਹਾ ਕਾਗਜ਼ ਦਾ ਉਹ ਗਲਤ ਆ ਗਈ ਗੱਡੀ, ਹੋਰ ਪਾਸੇ ਭੇਜਣੀ ਦੀ, ਬਹੁਤ ਕੁਝ ਹੋਣਾ।
ਨਾ ਨਾ ਇਦਾਂ ਪਰਚਾ ਕਰਨ ਜੀ।
ਜੀ ਹੱਲ ਕਿਆ ਹੈ ਇਸ ਚੀਜ਼ ਦਾ? ਬਾਰ-ਬਾਰ ਜਿਹੜਾ ਖਰਚਾ ਕਰ ਦੇਣਾ ਇਸ ਦਾ।
ਇੱਕ ਵਾਰ ਪੁਲਿਸ ਪ੍ਰਸ਼ਾਸਨ ਤੇ ਸਿਵਲ ਪ੍ਰਸ਼ਾਸਨ ਆਪਣੀ ਡਿਊਟੀ ਨਿਭਾ ਦੇਵੇ ਬਸ, ਕੱਲੀ ਕੁਛ ਨਾ ਕਰੇ ਹੋਰ। ਜੇ ਇੱਕ ਵਾਰ ਵੀ ਉਹ ਆਪਣੀ ਡਿਊਟੀ ਨਿਭਾ ਗਏ, ਲਾਈਨਾਂ ਨਹੀਂ ਧਰਨ ਟਿਕਾਣੇ ਆ ਜਾਣੀਆਂ ਜਦੇ। ਇਹ ਸਾਰਾ ਕੁਝ ਕਿਉਂ ਹੋ ਰਿਹਾ? ਮਹਿਕਮੇ ਜੇਬਾਂ 'ਚ ਨੇ, ਬਿਜਲੀ ਬੋਰਡ ਦੇ ਮੁਲਾਜ਼ਮ ਉਰੇ ਝੂਠ ਬੋਲ ਗਏ, ਜੇਬਾਂ ਦੇ ਵਿੱਚ ਪੈਸੇ, ਉਹ ਖੜਾ ਸਾਰਾ ਕੁਝ ਸਰਕਾਰੀ, ਮਤਲਬ ਕਾਗਜ਼ੀ ਪੱਤਰ ਹੀ ਹੈ ਨਹੀਂ, ਜਵਾਨੀ ਕਲਾਮੀ ਚੱਲਦਾ। ਇਹ ਜਿੰਨੇ ਵੀ ਮਹਿਕਮੇ ਸਾਡੇ ਇੱਕ ਵਾਰ ਡਿਊਟੀ ਨਿਭਾ ਦੇਣ ਆਪਣੀ ਸਹੀ, ਇਹਦੇ ਪਰ ਕਰਨ ਕਾਰਵਾਈ।
ਸਹੀ
ਵੀ ਸਾਡੇ ਇਲਾਕੇ ਦੇ ਵਿੱਚ ਗੰਦ ਨਹੀਂ ਇਹਨਾਂ ਦੇ ਪਰਚਾ ਵੀ ਕਿਵੇਂ ਲੈ ਕੇ ਆ ਬਿੱਲ, ਪੈਸੇ ਅਕਾਊਂਟਾਂ ਦੇ ਅਕਾਊਂਟਾਂ ਦੇ ਥਰੂ ਗਏ ਵੇ ਆ, ਜੀਐਸਟੀ ਨੰਬਰ ਪੈ ਕੇ ਬਿੱਲ ਕੱਟ ਹੋਇਆ ਵਾ, ਬਿੱਲ ਸਾਡੇ ਕੋਲ ਹੈ ਇਹਦਾ। ਹੁਣ ਕਿਰਾਇਆ ਦਿੱਤਾ ਉਹਨਾਂ ਨੇ ਅੰਦਰ ਇਹਨਾਂ ਨੂੰ ਵੀ ਤੁਸੀਂ ਜਾਓ ਜੀ, ਕੋਈ ਗੱਲ ਨਹੀਂ,
ਮਿਲ ਗਿਆ ਤੁਹਾਨੂੰ? ਕਿੱਥੇ ਆ ਉਹ?
ਹਨਾ ਇਦਾਂ ਨਹੀਂ ਹੋਣ ਦੇਣਾ ਹੈਗਾ। ਇਹ ਬਹੁਤ ਕੁਝ ਹੋ ਲਿਆ ਜੀ। ਅਸੀਂ ਅਪੀਲ ਕਰਦੇ ਹਾਂ ਲੋਕਾਂ ਨੂੰ, ਜਿਹੜੇ ਸਾਡੇ ਚਮਕੌਰ ਸਾਹਿਬ ਇਲਾਕੇ ਦੇ ਲੋਕ ਆ, ਵੀ ਉਹ ਜਲਦੀ ਤੋਂ ਜਲਦੀ ਉਰੇ ਪਹੁੰਚਣ ਜ਼ਰੂਰ। ਜਿਹੜੇ ਮੇਰੇ ਵੀਰ ਮੇਰੇ ਵਾਲੇ ਪੇਜ ਤੋਂ ਦੂਰ ਦਰਾਡੇ ਤੋਂ ਦੇਖਦੇ ਆ, ਉਹਨਾਂ ਨੂੰ ਬੇਨਤੀ ਆ ਬਈ ਉਹਨਾਂ ਨੂੰ ਅਗਲੀ ਕਾਲ ਦਿੱਤੀ ਜਾਊਗੀ ਬਾਅਦ ਦੇ ਵਿੱਚ ਵੱਡੀ ਲੋੜ ਪੈਂਦੀ ਆ।
ਆ ਦੇ ਜਾਓ ਸਾਈਡ।
ਵੀ ਹੁਣ ਸਿਰਫ ਤੇ ਸਿਰਫ ਚਮਕੌਰ ਸਾਹਿਬ ਇਲਾਕੇ ਦੇ ਲੋਕਾਂ ਨੂੰ ਬੇਨਤੀ ਆ ਬਈ ਉਹ ਜ਼ਰੂਰ ਇੱਥੇ ਵੱਧ ਤੋਂ ਵੱਧ ਵੱਡੀ ਤਾਦਾਦ ਦੇ ਵਿੱਚ ਪਹੁੰਚਣ, ਤਾਂ ਕਿ ਆਪਾਂ ਆਪਣੀ ਸ਼ਹੀਦਾਂ ਦੀ ਧਰਤੀ ਦੇ ਵਿੱਚ ਜਿਹੜਾ ਵਾਤਾਵਰਨ ਗੰਧਲਾ ਹੋ ਰਿਹਾ ਜਾਂ ਇਹ ਜਿਹੜਾ ਪ੍ਰਸ਼ਾਸਨ ਇਹਦੀ ਮਦਦ ਕਰ ਰਿਹਾ, ਇਹਦੇ ਖਿਲਾਫ ਆਪਾਂ ਇਕਜੁੱਟ ਹੋ ਕੇ ਲੜਾਈ ਲੜ ਸਕੀਏ ਜੀ।
ਇਹਦੇ ਆਪਾਂ ਅੱਧਾ ਪੌਣਾ ਘੰਟਾ ਕੁ ਹੋਰ ਦੇਖਾਂਗੇ, ਫੇਰ ਸਾਨੂੰ ਮਜਬੂਰਨ ਬਸ ਰੋਡ ਤੇ ਬੈਠਣਾ ਪੈਣਾ।
ਹਾਂਜੀ, ਫੇਰ ਬੜਾ ਤਿੱਖਾ ਸੰਘਰਸ਼ ਹੋਊਗਾ, ਫਿਰ ਉਹ ਰੁਕਣਾ ਕੋਈ ਨਹੀਂ ਹੈਗਾ, ਪੱਕੇ ਤੌਰ ਤੇ ਲਾਵਾਂਗੇ ਤਾਂ।
ਪੱਕੇ ਤੌਰ ਤੇ ਮੋਰਚਾ ਲੱਗ ਜਾਊਗਾ ਹੁਣ ਧੌਲਰਾਂ ਦੇ ਪੁਲ ਤੇ, ਜੇ ਹੁਣ ਅੱਧੇ ਘੰਟੇ 'ਚ ਕਾਰਵਾਈ ਨਾ ਹੋਈ। ਅਸੀਂ ਤਿਆਰੀ ਆ ਬਸ, ਅਸੀਂ ਜਾ ਕੇ ਪੁਲ ਜਾਮ ਕਰ ਲੈਣਾ ਬਸ।
ਅਸੀਂ ਆਉਂਦਿਆਂ ਨੇ ਸਭ ਤੋਂ ਪਹਿਲਾਂ ਆਪਣੀ ਇੱਧਰ ਕਰੋ ਵੀਰੇ, ਅਸੀਂ ਆਉਂਦੇ ਸਾਰ ਆਪਣੀ ਡਿਊਟੀ ਨਿਭਾਈ। ਸਭ ਤੋਂ ਪਹਿਲਾਂ ਫੋਨ ਜੇਈ ਨੂੰ, ਦੂਜਾ ਫੋਨ ਐਸਡੀਓ ਨੂੰ, ਫੇਰ ਐਕਸੀਅਨ ਨੂੰ, ਐਸਡੀਐਮ ਸਾਹਿਬ ਨੂੰ। ਅਸੀਂ ਆਉਂਦੀ ਸਾਰ ਸਭ ਤੋਂ ਪਹਿਲਾਂ ਆਪਣੀ ਡਿਊਟੀ ਨਿਭਾਈ ਹੈ, ਭਾਵੇਂ ਫੋਨ ਡਿਟੇਲ ਕਢਾ ਲਵੇ ਕੋਈ
ਨਾ ਲੱਗਦਾ ਉਹ ਵੀ ਦੇਖਣਾ ਕਿਹੜਾ ਡੀਏ ਲੀਗਲ ਆ, ਜਿਹਦੇ ਕੋਲ ਇੰਨਾ ਕੰਮ ਆ।
ਤੇ ਹਾਂ ਵੀ ਜੇ ਐਡਵਾਈਜ਼ ਹੀ ਨਹੀਂ ਆਈ ਹੈਗੀ ਹੈ।
ਤਿੰਨ ਮਹੀਨੇ ਤੇ ਹਲੇ ਤੱਕ ਉਹਦੀ ਐਡਵਾਈਸ ਨਹੀਂ ਆਈ ਕਿਆ ਆਪਾਂ ਕਾਰਵਾਈ ਕਰਨੀ ਆ। ਗੁਰੂ ਘਰ ਵਿੱਚ ਬੈਠ ਕੇ ਉਹ ਝੂਠ ਬੋਲ ਕੇ ਮੀਟਿੰਗਾਂ ਕਰਦੇ ਆ ਜਿਹੜੇ, ਉਹਦੇ 'ਤੇ ਕਾਰਵਾਈ ਹੁਣ ਤਾਂ ਮਿੰਟ 'ਚ ਲਾਉਂਦੇ ਆ ਪਰਚਾ ਕਰਨੇ ਨੂੰ।
ਦਲਾਗਿਰੀ ਕਰਦੇ ਆ ਉੱਥੇ, ਸੌਦੇਬਾਜ਼ੀਆਂ ਕਰਦੇ ਗੁਰੂ ਘਰੋਂ ਵਰਤ ਗਏ ਮਿੰਟ 'ਚ ਜਦੇ ਕਰ ਦਿੰਦੇ ਨੇ।
ਉਹ ਤਾਂ ਬਾਈ ਉੱਤੇ ਵਾਲੇ ਬੰਦੇ ਨੇ ਨੌ ਲਾ ਦੇਣਾ ਵੀ ਉੱਤੇ ਵਾਲਾ ਨਹੀਂ ਕਰ ਰਿਹਾ,
ਬਾਅਦ 'ਚ ਹੀ ਪਤਾ ਲੱਗਦਾ ਕਿ ਪਰਚਾ ਹੋ ਗਿਆ। ਹੁਣ ਕਿ ਹਲੇ ਤੱਕ ਨਹੀਂ ਆਇਆ ਡੀਏ
ਹਾਂ ਉੱਥੇ ਬਸ ਬਸ
ਕਰਨਾ ਤਾਂ ਮੈਂ ਨਹੀਂ ਚਾਹੁੰਦਾ
ਲੀਗਲ ਦੀ, ਹਲੇ
ਬਸ
ਥੱਲੇ ਵਾਲਾ।
ਤੱਕ ਹਲੇ ਤੱਕ ਡੀਏ ਲੀਗਲ ਦੀ ਉਹ ਨਹੀਂ ਆਈ ਹੈਗੀ, ਉਹਨਾਂ ਕੋਲ ਕਾਰਵਾਈ ਨਹੀਂ ਹੋਈ। ਕਿਉਂ
ਉਰੇ ਬਹੁਤ ਕੁਝ ਚੱਲਦਾ ਜੀ ਇੱਥੇ, ਸਾਨੂੰ ਪਤਾ ਬਹੁਤ ਕੁਝ। ਮਰੇ ਹੋਏ ਬੰਦੇ ਪਰ ਤਾਂ ਪਰਚੇ ਦਰਜ ਕਰਦੇ ਨੇ ਗੁਰਪ੍ਰੀਤ ਸਿੰਘ ਐਸਐਚਓ ਨੇ।
ਨਹੀਂ, ਉਹ ਵੀ ਕਾਰਵਾਈ ਕਰਾਉਣੀ ਆ ਸ਼ਰਮੇ ਪਰ ਦੁਬਾਰਾ ਇਲਾਕੇ ਦਾ ਮਾਹੌਲ ਖਰਾਬ ਕਰਨੇ ਦੀ ਕਰਾਉਣੀ ਆ, ਜਿਹੜਾ ਹੱਲ ਕਰਾਇਆ ਵੀਡੀਓ ਆ, ਮੰਨਦਾ ਉਹ ਚ ਕਿ ਅਸੀਂ ਮੰਗਾਇਆ, ਹੁਣ ਦੀ
ਇਹਦੀ ਵੀਡੀਓ ਸਾਡੇ ਕੋਲ ਜਿਹਦੇ ਵਿੱਚ ਕਹਿੰਦਾ ਉਹ ਆ ਹੁਣ ਦੀ ਉਹ ਜਦੋਂ ਆਇਆ ਆਪਾਂ
ਅਸੀਂ ਮੰਗਾਏ ਆ
ਵੀਡੀਓ ਆ।
ਬੈਠ ਕੇ ਗੱਲ ਕਰਦੇ ਆ, ਬੈਠ ਕੇ ਬਾਤ ਕਰਦੇ ਆ ਜੀ ਕਹਿੰਦਾ।
ਤੇ ਹੁਣ ਉਹ ਕਹਿ ਰਿਹਾ ਵੀ ਮੈਂ ਮੰਗਾਏ ਨਹੀਂ ਹੈਗੇ।
ਹਾਂ, ਹੁਣ ਕਹਿੰਦਾ, ਪਹਿਲਾਂ ਕਹਿੰਦਾ ਮੈਂ ਮੰਗਾਏ ਆ ਵੀ ਆਪਾਂ ਤਾਂ ਲਾਈਨ ਖਿੱਚਣੀ ਆ, ਉਹ ਤਾਰ ਉੱਪਰ ਨੂੰ ਪਾਉਣੀ ਆ, ਉਹਦੇ ਕਰਕੇ ਆ ਇਹ ਐਸਟੀਮੇਟ ਜਿੰਨਾ ਤੁਹਾਨੂੰ ਦੱਸਿਆ ਉਹਨੇ ਮੰਗਾਏ ਆ ਵੀ ਆ ਗਏ। ਮੈਂ ਕਿਹਾ ਠੀਕ ਹੈ ਜੀ, ਕੋਈ ਗੱਲ ਨਹੀਂ ਹੈਗੀ। ਤੇ ਕਿਹਾ ਵੀ ਐਸਟੀਮੇਟ ਦੇ ਦਿਓ, ਉਹ ਹੈ ਨਹੀਂ ਕੋਲ। ਵੀ ਤੁਹਾਡੀ ਮਰਜ਼ੀ ਕਿਵੇਂ, ਤੁਸੀਂ ਤਾਂ ਦੱਬੇ ਨਹੀਂ ਸਕਦੇ, ਕਰ ਹੀ ਨਹੀਂ ਸਕਦੇ ਏਦਾਂ ਕੰਮ ਤੁਸੀਂ। ਇਹ ਬੇਨਤੀ ਹੈ ਚਮਕੌਰ ਸਾਹਿਬ ਦੇ ਨੇੜੇ ਦੇ ਇਲਾਕੇ ਦੇ ਲੋਕਾਂ ਨੂੰ ਵੀ ਜ਼ਰੂਰ ਪਹੁੰਚੋ ਇੱਥੇ ਤੇ ਮਦਦ ਕਰੋ ਬਈ ਇਹ ਫਿਰ ਧੱਕੇ ਤੇ ਆ ਗਏ। ਇਹਨਾਂ ਨੇ ਸਰਕਾਰਾਂ ਨੂੰ ਪੈਸੇ ਦਿੱਤੇ ਆ, ਇਹਨਾਂ ਦੇ ਪਿੱਛੇ ਕੋਈ ਨਾ ਕੋਈ ਸਿਆਸੀ ਜਾਂ ਕੋਈ ਨਾ ਕੋਈ ਅਫਸਰਸ਼ਾਹੀ ਦੀ ਤਾਕਤ ਹੈ ਜਿਹੜੀ ਧੱਕੇ ਨਾਲ ਇਹ ਉਰੇ ਕੰਮ ਕਰਵਾ ਰਹੀ ਆ। ਸਾਡੀ ਬੇਨਤੀ ਆ ਵੀ ਉਰੇ ਜ਼ਰੂਰ ਪਹੁੰਚੋ ਤਾਂ ਕਿ ਆਪਾਂ ਆਪਣੀ ਲੜਾਈ ਨੂੰ ਸੁਚੱਜੇ ਤਰੀਕੇ ਨਾਲ ਲੜ ਸਕੀਏ, ਮਜ਼ਬੂਤੀ ਨਾਲ ਲੜ ਸਕੀਏ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।